ਸਾਰਗ ਮਹੱਲਾ ਪੰਜਵਾਂ। ਰੇ ਮੂੜੇ ਆਣ ਕਾਹੇ ਕਤ ਜਾਈ, ਸੰਗ ਮਨੋਹਰ ਅੰਮ੍ਰਿਤ ਹੈ ਰੇ, ਭੂਲ ਭੂਲ ਬਿਖ ਖਾਈ ਰਹਾ। ਪ੍ਰਭ ਸੁੰਦਰ ਚਤਰ ਅਨੂਪ ਵਿਧਾਤੇ, ਤਿਸ ਸੋ ਰੁਚ ਨਹੀਂ ਰਾਈ। ਮੋਹਨ ਸੋ ਬਾਵਰ ਮਨ ਮੋਹਿਓ, ਝੂਠ ਠਗੋਰੀ ਪਾਈ। ਭਇਓ ਦਿਆਲ ਕਿਰਪਾਲ ਦੁਖ ਹਰਤਾ, ਸੰਤਨ ਸਿਉ ਬਣਿਆਈ। ਸਗਲ ਨਿਧਾਨ ਕਰੇ ਮੈਂ ਪਾਏ, ਕਹੋ ਨਾਨਕ ਜੋਤ ਸਮਾਈ। ਸਰਗ ਮਹੱਲਾ ਪੰਜਵਾਂ। ਊਆ ਪ੍ਰੀ ਪ੍ਰੀਤ ਚੀਤ ਪੈਲਰੀਆਂ, ਜੋਤ ਬਚਨ ਦਿਖਾਇਓ ਦਿਓ ਮੇਰੇ ਸਤਿਗੁਰੂ ਤੋਂ ਮੈਂ ਸਾਜ ਸੰਗਰੀਆ ਰਹਾ। ਹਮ ਭੂਲੋ ਤੁਮ ਸਦਾ ਭੂਲਾ, ਹਮ ਪਤਤ ਤੁਮ ਪਤਤ ਉਦਰੀਆਂ। ਹਮ ਨੀਚ ਬਿਰਖ ਤੁਮ ਮਹਿਲਾ ਗਰ ਲਾਜ, ਸੰਗ ਸੰਗ ਬਸਰੀਆ। ਤੁਮ ਗੰਭੀਰ ਧੀਰ ਉਪਕਾਰੀ, ਹਮ ਕਿਆ ਬਪਰੀ ਜੰਤਰੀਆ। ਗੁਰ ਕਿਰਪਾਲ ਨਾਨਕ ਹਰ ਮੇਲਿਓ, ਤੋ ਮੇਰੀ ਸੂਖ ਸਿਜਰੀਆ। ਸਾਰਗ ਮਹੱਲਾ ਪੰਜਵਾਂ। ਮਾਨੋ ਦਿਨਸ ਧਨ ਪਰਵਾਨਾ, ਸਫਲ ਤੇ ਘਰੀ ਸੰਜੋਗ ਸੁਹਾਵੇ, ਸਤਿਗੁਰੂ ਸੰਗ ਗਿਆਨਾ ਰਹਾਉ। ਤਨ ਸੁਭਾਗ ਤਨ ਸੁਹਾਗਾ, ਤਨ ਦੇਤ ਜਿਨ ਮਾਨਾ। ਏ ਤਨ ਤੁਮਰਾ ਸਭ ਗ੍ਰਹਿ ਧਨ ਤੁਮਰਾ, ਹੀਓ ਕੀਓ ਕੁਰਬਾਨਾ। ਕੋਟ ਲਾਖ ਰਾਜ ਸੁਖ ਪਾਏ, ਇਕ ਨਿਮਕ ਪੇਕ ਦ੍ਰਿਸ਼ਟਾਨਾ।
ਜੋ ਕਹੋ ਮੁਕੋ ਸੇਵਕ ਏ ਬੈਸੀਐ, ਸੁਖ ਨਾਨਕ ਅੰਤ ਨ ਜਾਣਾ। ਸਾਰਗ ਮਹੱਲਾ ਪੰਜਵਾਂ। ਅਬ ਮੋਰੋ ਸਹਿਸਾ ਦੁਖ ਗਈਆਂ, ਅਵਰ ਪਾਵ ਸਗਲ ਤਿਆਗ ਛੋਡੀ, ਸਤਿਗੁਰੂ ਸਰਨ ਪਈਆ ਰਹਾਉ। ਸਰਬ ਸਿੱਧ ਕਾਰਜ ਸਭ ਸਵਰੀ, ਅਹਿੰਗ ਰੋਗ ਸਗਲ ਹੀ ਖਿਆ। ਕੋਟ ਅਪਰਾਧ ਕਿਨ ਮੈਂ ਭਉ ਖਈ ਭਈ ਹੈ, ਗੁਰ ਮੇਲ ਹਰ ਹਰ ਕਹਿਆ। ਪੰਚ ਦਾਸ ਗੁਰ ਵਸਗਤ ਕੀਨੇ, ਮਨ ਨਿਚਲ ਨਿਰਭਈਆ। ਆਵੇ ਨ ਜਾਏ ਕਤ ਹੀ ਡੋਲੀ, ਥਿਰ ਨਾਨਕ ਰਜਿਆ। ਸਰਗ ਮਹੱਲਾ ਪੰਜਵਾਂ। ਪ੍ਰਭ ਮੇਰੋ ਤੁਧ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ। ਕਵਣ ਕਾ ਗੁਣ ਗਾਈ ਰਹਾਉ। ਖੇਲ ਕਲਾਏ ਲਾੜ ਲਡਾਵੇ, ਸਦਾ ਸਦਾ ਅਨੁਦਾਈ। ਪ੍ਰਤਪਾਲੇ ਬਾਰਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਕ ਨਹੀਂ ਰਹਿ ਸਕੀਐ, ਬਿਸਰ ਨ ਕਬਹੂ ਜਾਈ। ਕਉ ਨਾਨਕ ਮਿਲ ਸਤ ਸੰਗਤ ਤੇ, ਮਗਨ ਭਈ ਲਿਵ ਲਾਈ। ਸਾਰਗ ਮਹੱਲਾ ਪੰਜਵਾਂ। ਆਪਣਾ ਮੀਤ ਸੁਆਮੀ ਗਾਈਐ, ਆਸ ਨ ਅਵਰ ਕਾਹੂ ਕੇ ਕੀਜੈ। ਸੁਖ ਦਾਤਾ ਪ੍ਰਭ ਧਿਆਈਐ ਰਹਾਉ। ਸੂਖ ਮੰਗਲ ਕਲਿਆਣ ਜਿਸੇ ਘਰ, ਤਿਸ ਹੀ ਸਰਨੀ ਪਾਈਐ। ਤਿਸੇ ਤਿਆਗ ਮਾਨਕ ਜੇ ਸੇਵੇ ਤੋ, ਲਾਜ ਲੋਣ ਹੋਏ ਜਾਈਐ। ਏਕ ਓਟ ਪਕਰੀ ਠਾਕਰ ਕੀ, ਗੁਰ ਮੇਲ ਮਤ ਬੁੱਧ ਪਾਈਐ। ਗੁਣ ਨਿਧਾਨ ਨਾਨਕ ਪ੍ਰਭ ਮਿਲਿਆ, ਸਗਲ ਚੁਕੇ ਮੋਤਾਈਐ। ਸਾਰਗ ਮਹੱਲਾ ਪੰਜਵਾਂ। ਓਟ ਸਤਾਣੀ ਪ੍ਰਭ ਜੀਉ ਮੇਰੇ, ਦ੍ਰਿਸ਼ਟ ਨ ਆਵੋ ਅਵਰ ਕਾਹੂ ਕੋ, ਮਾਨ ਮਹਿਤ ਪ੍ਰਭ ਤੇਰੈ ਰਹਾਉ। ਅੰਗੀਕਾਰ ਕੀਓ ਪ੍ਰਭ ਆਪਣੇ, ਕਾਢ ਲਿਆ ਬਿਕ ਘੇਰੇ। ਸਾਰਗ ਮਹੱਲਾ ਪੰਜਵਾਂ। ਅੰਮ੍ਰਿਤ ਨਾਮ ਮਨ ਆਧਾਰੋ, ਜਿਣ ਦੀਆ ਤਿਸ ਕੈ ਕੁਰਬਾਨੀ। ਗੁਰ ਪੂਰੇ ਨਮਸਕਾਰੋ ਰਹਾਉ। ਬੂਝੀ ਤ੍ਰਿਸ਼ਨਾ ਸਹਿਜ ਸੁਹੇਲਾ, ਕਾਮ ਕਰੋਧ ਬਿਖ ਜਾਰੋ। ਆਏ ਨ ਜਾਏ ਬਸੇ ਉਠਾਹਰ, ਜੇ ਆਸਰ ਨਿਰੰਕਾਰ। ਏਕੇ ਪ੍ਰਗਟ ਏਕੈ ਗੁਪਤਾ, ਏਕੈ ਧੁੰਦੁਕਾਰੋ। ਆਦਿ ਮਧਿ ਅੰਤ ਪ੍ਰਭ ਸੋਈ, ਕਉ ਨਾਨਕ ਸਾਚ ਵਿਚਾਰੋ। ਸਾਰਗ ਮਹੱਲਾ ਪੰਜਵਾਂ। ਬਿਨ ਪ੍ਰਭ ਰਹਿ ਨ ਜਾਏ ਘਰੀ, ਸਰਬ ਸੂਖ ਤਾਹੂ ਕੈ ਪੂਰਨ। ਜਾ ਕੈ ਸੁਖ ਹੈ ਹਰੀ ਰਹਾਉ। ਮੰਗਲ ਰੂਪ ਪ੍ਰਾਣ ਜੀਵਨ ਧਨ, ਸਿਮਰਤ ਅਣਦ ਅਨੰਦਾ। ਵਾਡ ਸਮਰੱਥ ਸਦਾ ਸਾਧ ਸੰਗੇ, ਗੁਣ ਰਸਣਾ ਕਵਣ ਭੰਗਾ। ਥਾਨ ਪਵਿੱਤਰਾ ਮਾਨ ਪਵਿੱਤਰਾ, ਪਵਿੱਤਰ ਸੁਨ ਕਹੇ ਨਿਹਾਰੀ। ਕਉ ਨਾਨਕ ਤੇ ਭਵਨ ਪਵਿੱਤਰਾ, ਜਾ ਮੈਂ ਸੰਤ ਤੁਮਾਰੇ। ਸਾਰਗ ਮਹੱਲਾ ਪੰਜਵਾਂ। ਰਸਨਾ ਜਪਤੀ ਤੂੰ ਹੀ ਤੂੰ ਹੀ, ਮਾਤ ਗਰਭ ਤੁਮ ਹੀ ਪ੍ਰਤਪਾਲਕ। ਮਿੱਤਰ ਮੰਡਲ ਏਕ ਤੂੰ ਹੀ ਰਹਾਉ। ਤੁਮੇ ਪਿਤਾ ਤੁਮੇ ਪੁਨ ਮਾਤਾ, ਤੁਮੇ ਮੀਤ ਹਿਤ ਭਰਾਤਾ। ਤੁਮ ਪਰਵਾਰ ਤੁਮੇ ਆਧਾਰਾ, ਤੁਮੇ ਜੀ ਪ੍ਰਾਣ ਦਾਤਾ। ਤੁਮੇ ਕਜੀਨਾ ਤੁਮੇ ਜਰੀਨਾ, ਤੁਮ ਹੀ ਮਾਨਕ ਲਾਲਾ। ਤੁਮੇ ਪਾਰ ਜਾਤ ਗੁਰ ਤੇ ਪਾਈ ਤੋ, ਨਾਨਕ ਭਈ ਨਿਹਾਲਾ। ਸਾਰਗ ਮਹੱਲਾ ਪੰਜਵਾਂ। ਜਾਹੂ ਕਾਹੂ ਆਪਣੇ ਹੀ ਚਿਤ ਆਵੈ, ਜੋ ਕਾਹੂ ਕੋ ਚੇਰੋ ਹੋਵਤ।
ਠਾਕਰ ਹੀ ਪੈ ਜਾਵੈ ਰਹਾਉ। ਆਪਣੇ ਪੈ ਦੂਖ ਆਪਣੇ ਪੈ ਸੁਖਾ, ਆਪਣੇ ਹੀ ਪੈ ਬਿਰਥਾ। ਆਪਣੇ ਪੈ ਮਾਨ ਆਪਣੇ ਪੈ ਤਾਨਾ, ਆਪਣੇ ਹੀ ਪੈ ਅਰਥਾ। ਕੇਨੀ ਰਾਜ ਜੋਬਨ ਧਨ ਮਿਲਕਾ, ਕੇਨੀ ਬਾਪ ਮਹਿਤਾਰੀ। ਸਰਬ ਥੋਕ ਨਾਨਕ ਗੁਰ ਪਾਈ, ਪੂਰਨ ਆਸ ਹਮਾਰੀ। ਸਾਰਗ ਮਹੱਲਾ ਪੰਜਵਾਂ। ਝੂਠੋ ਮਾਇਆ ਕੋ ਮਨ ਮਾਨ, ਤ੍ਰੋ ਮੋਹ ਦੂਰ ਕਰ ਬਪਰੀ। ਸੰਗ ਗੋਪਾਲੇ ਜਾਣ ਰਹਾਉ। ਮਿਥਿਆ ਰਾਜੋ ਬਨਿਆਰ ਉਬਰੀ, ਮੀਰ ਮਲਕ ਅਰ ਖਾਨ। ਮਿਥਿਆ ਕਾਪਰ ਸੁਗੰਧ ਚਤਰਾਈ, ਮਿਥਿਆ ਭੋਜਨ ਪਾਣ। ਦੀਨ ਬੰਦਰੋ ਦਾਸ ਦਾਸਰੋ, ਸੰਤਨ ਕੀ ਸਰਾਣ। ਮਾਂਗੋ ਮਾਂਗੋ ਹੋਏ ਅਚਿੰਤਾ, ਮਿਲ ਨਾਨਕ ਕੀ ਹਰ ਪਾਣ। ਤਿਸੋ ਰਾਚ ਮਾਚ ਹਿਤ ਲਾਇਓ, ਜੋ ਕਾਮ ਨਹੀਂ ਗਵਾਰੀ। ਹਉ ਨਾਹੀ ਨਾਹੀ ਕਿਛ ਮੇਰਾ, ਨਾਹ ਬਰੋ ਬਾਸੋ ਜਾਰੀ। ਕਰਨ ਕਰਾਵਣ ਨਾਨਕ ਪ੍ਰਭ, ਸੰਤਨ ਸੰਗ ਉਦਾਰੀ। ਸਾਰਗ ਮਹੱਲਾ ਪੰਜਵਾਂ। ਮੋਹਣੀ ਮੋਹਤ ਰਹੇ ਨਾ ਹੋਰੀ, ਸਾਧਕ ਸਿੱਧ ਸਗਲ ਕੀ ਪਿਆਰੀ। ਟੂਟੇ ਨਾ ਕਾਹੂ ਤੋਰੀ ਰਹਾਉ। ਖਾਟ ਸਾਸਤਰ ਉਚਰਤ ਰਸਨਾਗਰ, ਤੀਰਥ ਗਵਣ ਨਾ ਤੋਰੀ। ਪੂਜਾ ਚੱਕਰ ਵਰਤ ਨੇਮ ਤਪੀਆ, ਊਹਾ ਗੈਲ ਨ ਸ਼ੋਰੀ। ਅੰਧ ਕੂਪ ਮੈਂ ਪਤਤ ਹੋਤ ਜਗ, ਸੰਤੋ ਕਰੋ ਪਰਮ ਗਤ ਮੋਰੀ। ਸਾਧ ਸੰਗ ਨਾਨਕ ਭਇਓ ਮੁਕਤਾ, ਦਰਸ਼ਨ ਪੇਖਤ ਭੋਰੀ। ਸਾਰਗ ਮਹੱਲਾ ਪੰਜਵਾਂ। ਕਹਾਂ ਕਰੋ ਰੇ ਖਾਟ ਖਾਟਲੀ, ਪਵਨ ਅਪਾਰ ਤੋਰ ਚਾਮਰੋ ਅਤ, ਜਜਰੇ ਰੇ ਤੇਰੀ ਮਾਟਲੀ ਰਹਾਉ। ਊਹੀ ਤੇ ਹਰਿਓ ਹਾਲੇ ਤਰਿਓ, ਜੈਸੇ ਬਾਸਾ ਮਾਸ ਦੀ ਝਾਟਲੀ। ਦੇਵਨਹਾਰ ਬਸਾਰਿਓ ਅੰਧਲੇ, ਜੋ ਸਫਰੀ ਉਦਰ ਭਰੇ ਬੋਹਾਟਲੀ। ਸਾਧ ਬਿਕਾਰ ਬਿਕਾਰ ਝੂਠ ਰਸ, ਜੇ ਜਾਨੋ ਤੈ ਪੀਰ ਬਾਟਲੀ। ਕਉ ਨਾਨਕ ਸਮਝ ਰੇ ਆਨੇ, ਆਜ ਕਾਲ ਖੁਲੇ ਤੇਰੀ ਗਾਠੋਲੀ। ਸਾਰਗ ਮਹੱਲਾ ਪੰਜਵਾਂ। ਗੁਰ ਜਿਉ ਸੰਗ ਤਮਾਰੇ ਜਾਨੋ, ਕੋਟ ਜੋ ਦੁਆ ਕੇ ਬਾਤ ਨਾ ਪੁੱਛੀਏ, ਤਾਂ ਦਰਗੇ ਪੀ ਮਾਨੋ ਰਹਾਉ। ਕਵਣ ਮੂਲ ਪ੍ਰਾਨੀ ਕਾ ਕਹੀਏ, ਕਵਣ ਰੂਪ ਦ੍ਰਿਸ਼ਟਾਨਿਓ। ਜੋਤ ਪ੍ਰਗਾਸ ਭਈ ਮਾਟੀ ਸੰਗ, ਦੁਲਭ ਦੇਹੀ ਬਖਾਨਿਓ। ਤੁਮ ਤੇ ਸੇਵ ਤੁਮ ਤੇ ਜਪ ਤਾਪਾ, ਤੁਮ ਤੇ ਤਤ ਪਛਾਨਿਓ। ਕਰ ਮਸਤਕ ਧਰੀ ਕਟੀ ਜੇਵਰੀ, ਨਾਨਕ ਦਾਸ ਦਸਾਨਿਓ। ਸਾਰਗ ਮਹੱਲਾ ਪੰਜਵਾਂ। ਹਰ ਹਰ ਦਿਓ ਸੇਵਕ ਕੋ ਨਾਮ, ਮਾਨਸ ਕਾ ਕੋ ਬਪਰੋ ਭਾਈ, ਜਾ ਕੋ ਰਾਖਾ ਰਾਮ ਰਹਾਉ। ਆਪ ਮਹਾਜਨ ਆਪੇ ਪੰਚਾ, ਆਪ ਸੇਵਕ ਕੈ ਕਾਮ। ਆਪੇ ਸਗਲੇ ਦੂਤ ਬਿਦਾਰੇ, ਠਾਕਰ ਅੰਤਰ ਜਾਮ। ਆਪੇ ਪਤ ਰਾਖੀ ਸੇਵਕ ਕੇ, ਆਪ ਕੀਓ ਬਦਾਨ। ਆਦ ਜੁਗਾਦ ਸੇਵਕ ਕੀ ਰਾਖੈ, ਨਾਨਕ ਕੋ ਪ੍ਰਭ ਜਾਣ। ਆਪੇ ਪਤ ਰਾਖੇ ਸੇਵਕ ਕੀ, ਆਪ ਕੀਓ ਬਦਾਨ। ਆਦ ਜੁਗਾਦ ਸੇਵਕ ਕੀ ਰਾਖੈ, ਨਾਨਕ ਕੋ ਪ੍ਰਭ ਜਾਣ।